ਭਾਈ, ਆਹ ਜੋ ਸ਼ਖਸ ਹੈ, ਇਸ ਨੂੰ ਜੇ ਫੜਨਾ ਹੋਵੇ ਤਾਂ ਕਿਵੇਂ ਫੜੋਗੇ? ਆਹ ਤਸਵੀਰਾਂ ਤੁਸੀਂ ਵੇਖੋ ਕਿ ਇੱਕ ਤਰਫ ਤਸਵੀਰਾਂ ਇਸ ਸ਼ਖਸ ਦੀਆਂ ਆ ਰਹੀਆਂ ਨੇ ਤਾਂ ਦੂਸਰੀ ਤਰਫ ਤਸਵੀਰਾਂ ਇਸ ਦੇ ਚੱਲਦੇ ਦੀਆਂ ਆ ਰਹੀਆਂ ਨੇ। ਔਰ ਇਸ ਨੂੰ ਰੋਕਣਾ ਹੋਵੇ ਤਾਂ ਕਿਵੇਂ ਰੋਕਿਆ ਜਾਵੇਗਾ? ਜੇ ਇਸ ਨੂੰ ਕਿਸੇ ਨੇ ਸ਼ਨਾਖਤ ਕਰਨਾ ਹੋਵੇ ਤਾਂ ਕਿਵੇਂ ਕਰੇਗਾ? ਦੱਸ ਦਈਏ ਕਿ ਜੇ ਆਮ ਸ਼ਹਿਰਾਂ ਦੀ ਗੱਲ ਕਰਦੇ ਹਾਂ ਅਸੀਂ, ਤਾਂ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਸ਼ਖਸ ਬਹੁਤ ਜ਼ਿਆਦਾ ਘੁੰਮਦੇ ਨੇ, ਲੇਕਿਨ ਆਮ ਪਬਲਿਕ ਉਸ ਦੀ ਪਰਵਾਹ ਨਹੀਂ ਕਰਦੀ। ਪਬਲਿਕ ਕਹਿੰਦੀ ਆ, ਸਾਨੂੰ ਕੋਈ ਨੁਕਸਾਨ ਨਹੀਂ ਆ, ਜੋ ਕਰੇਗਾ ਸੋ ਭਰੇਗਾ। ਉਹ ਜਾ ਰਿਹਾ, ਆਪਣੇ ਧਿਆਨ ਜਾ ਰਿਹਾ, ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਉਸਨੇ ਡਰਿੰਕ ਕਰੀ ਹੈ, ਨਹੀਂ ਕਰੀ ਹੈ, ਉਹ ਕਿਸ ਹਾਲਾਤਾਂ ਵਿੱਚ ਹੈ, ਕਿਹੜਾ ਡਰੱਗ ਲਿਆ ਉਸਨੇ, ਕਿਹੜਾ ਨਹੀਂ ਲਿਆ, ਪਬਲਿਕ ਜ਼ਿਆਦਾਤਰ ਧਿਆਨ ਨਹੀਂ ਦਿੰਦੀ। ਤਾਂ ਇੱਥੇ ਗੱਲ ਦੱਸ ਦਈਏ ਤੁਹਾਨੂੰ ਕਿ ਅਸੀਂ ਚੰਡੀਗੜ੍ਹ ਦੇ ਵਿੱਚੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇੱਕ ਮਹਿਲਾਵਾਂ ਨੇ ਸਾਡੇ ਕੋਲ ਤਸਵੀਰਾਂ ਭੇਜੀਆਂ ਨੇ। ਉਹ ਮਹਿਲਾਵਾਂ ਕਹਿ ਰਹੀਆਂ ਕਿ ਇਹ ਸਕੂਟਰੀ ਵਾਲਾ ਬਿਲਕੁਲ ਓਵਰ ਡਰਾਈਵਿੰਗ ਕਰ ਰਿਹਾ ਸੀ, ਉਹ ਕਦੀ ਇੱਧਰ ਜਾ ਰਿਹਾ, ਕਦੀ ਇੱਧਰ ਜਾ ਰਿਹਾ, ਤਾਂ ਇਸ ਨੂੰ ਅਸੀਂ ਕਿਵੇਂ ਕਵਰ ਕਰਦੇ? ਇਹ ਬੰਦਾ ਜੋ ਹੈ ਬਹੁਤ ਸਪੀਡ ਦੇ ਵਿੱਚ ਕਦੀ ਇੱਧਰ ਉੱਧਰ ਲੰਘ ਰਿਹਾ ਸੀ, ਲੇਕਿਨ ਸਾਨੂੰ ਲੱਗ ਰਿਹਾ ਸੀ ਕਿ ਇਸ ਨੇ ਕੋਈ ਨਸ਼ਾ ਕਰਿਆ ਹੋਇਆ। ਪਰ ਅਸੀਂ ਚੰਡੀਗੜ੍ਹ ਦੇ ਨਾਗਰਿਕ ਹਾਂ ਔਰ ਅਸੀਂ ਨਾਗਰਿਕ ਹੋਣ ਦੇ ਨਾਤੇ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ, ਇੱਕ ਮੌਲਿਕ ਅਧਿਕਾਰ ਹੈ ਸਾਡਾ ਕਿ ਅਸੀਂ ਜਿੱਥੇ ਵੀ ਕੋਈ ਕ੍ਰਾਈਮ ਹੁੰਦਾ, ਕੋਈ ਵਾਇਲੇਸ਼ਨ ਫੈਲਦਾ ਹੈ, ਤਾਂ ਅਸੀਂ ਉਸ ਨੂੰ ਰੋਕਣਾ ਜਾਂ ਉਸ ਦੀ ਆਵਾਜ਼ ਜਿਹੜੀ ਆ ਉਹ ਮੀਡੀਆ ਤੱਕ ਲਿਆਉਣੀ ਆ ਜਾਂ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਉਣੀ ਆ। ਤਾਂ ਉਹਨਾਂ ਮਹਿਲਾਵਾਂ ਨੇ ਇਹ ਤਸਵੀਰਾਂ ਸਾਡੇ ਕੋਲ ਪਹੁੰਚਾਈਆਂ ਨੇ ਔਰ ਤਸਵੀਰਾਂ ਜਦੋਂ ਸਾਡੇ ਕੋਲ ਪਹੁੰਚਦੀਆਂ ਤਾਂ ਅਸੀਂ ਵੀ ਹੈਰਾਨ ਹੋ ਗਏ ਕਿ ਵਾਕਈ ਹੀ ਇਸ ਸਕੂਟਰੀ ਨੂੰ ਜੇ ਕਿਸੇ ਨੇ ਫੜਨਾ ਹੋਵੇ ਤਾਂ ਕੀ ਨੰਬਰ ਦੱਸੇਗਾ। ਇਹੋ ਜਿਹੀਆਂ ਸਕੂਟਰੀਆਂ ਵੀ ਜੇ ਚੰਡੀਗੜ੍ਹ ਵਿੱਚ ਚੱਲ ਸਕਦੀਆਂ ਤਾਂ ਫਿਰ ਹੋਰ ਵੀ ਚੱਲਦੇ ਹੋਣਗੇ। ਇਹ ਕਨਵੈਂਸਾਂ ਦੀ ਗੱਲ ਕਰੀਏ ਤਾਂ ਅਸੀਂ ਨੰਬਰ ਪਲੇਟ ਦੀ ਗੱਲ ਕਰਦੇ ਹਾਂ, ਤਾਂ ਜਦੋਂ ਅਸੀਂ ਆਪਣੇ ਪੰਜਾਬ ਤੋਂ ਚੰਡੀਗੜ੍ਹ ਵਿੱਚ ਐਂਟਰ ਹੁੰਦੇ ਹਾਂ ਤਾਂ ਹਰ ਤਰ੍ਹਾਂ ਦਾ ਡਾਕੂਮੈਂਟ ਪੂਰਾ ਕਰਕੇ ਚੱਲਦੇ ਹਾਂ, ਤੇ ਚੰਡੀਗੜ੍ਹ ਦੇ ਵਿੱਚ ਰਹਿਣ ਵਾਲੇ ਲੋਕ ਬਿਨਾਂ ਡਾਕੂਮੈਂਟਾਂ ਤੋਂ ਜਾਂ ਬਿਨਾਂ ਨੰਬਰਾਂ ਤੋਂ, ਇਹ ਕਾਰਨ ਕੀ ਹੈ, ਕਿਉਂ ਇਸ ਤਰ੍ਹਾਂ? ਔਰ ਜੇ ਮਹਿਲਾਵਾਂ ਇੱਥੇ ਇਹ ਐਲੀਗੇਸ਼ਨ ਲਾ ਸਕਦੀਆਂ ਤਾਂ ਫਿਰ ਆਮ ਇਨਸਾਨ, ਹਰ ਬੰਦਾ ਜੋ ਹੈ ਉਹ ਵੀ ਲਗਾ ਸਕਦਾ ਹੈ, ਕਿਉਂਕਿ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਇੱਥੇ ਬਹੁਤ ਸਖਤਾਈ ਰੱਖਦਾ ਹੈ, ਲੇਕਿਨ ਇਹ ਜੇ ਸ਼ਖਸ ਜਿਹੜੇ ਆ, ਇਹ ਕਿਵੇਂ ਇਸ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਚੱਲਦੇ ਆ? ਅਗਰ ਕੋਈ ਕਮੈਂਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਨੇ ਕਹਿਣਾ ਕਿ ਇਹ ਗਰੀਬ ਬੰਦੇ ਦੀਆਂ ਹੀ ਤਸਵੀਰਾਂ ਤੁਹਾਡੇ ਕੋਲ ਆਈਆਂ। 90% ਅਸੀਂ ਦੱਸ ਦਈਏ ਕਿ ਚੰਡੀਗੜ੍ਹ ਵਿੱਚ ਵੈਲ ਐਜੂਕੇਟਡ ਲੋਕ ਰਹਿੰਦੇ ਆ ਔਰ ਸਾਰੇ ਗਰੀਬੀ ਰੇਖਾ ਤੋਂ ਉੱਪਰ ਹੀ ਨੇ, ਸਭ ਅਮੀਰ ਤੋਂ ਅਮੀਰ ਹੈ, ਚੜ੍ਹ ਸੋ ਚੜ੍ਹ ਹੈ, ਲੇਕਿਨ ਕੋਈ ਗਲਤੀ ਅਸੀਂ ਕਰਦਾ ਨਹੀਂ ਵੇਖਿਆ, ਬਿਨਾਂ ਬੈਲਟ ਤੋਂ ਅਸੀਂ ਚੱਲਦਾ ਨਹੀਂ ਵੇਖਿਆ। ਜਦੋਂ ਸਾਡੇ ਧਿਆਨ ਚ ਆਵੇਗਾ ਤਾਂ ਉਹ ਵੀ ਕਵਰ ਕੀਤਾ ਜਾਵੇਗਾ। ਜਿਵੇਂ ਕੱਲ੍ਹ ਅਸੀਂ ਇੱਕ ਬੀਬੀ ਨੂੰ ਕਵਰ ਕਰਿਆ ਜਿਸ ਨੇ ਉਸ ਨੂੰ ਹਿੱਟ ਕਰਿਆ ਸੀ ਸਾਈਕਲ ਵਾਲੇ ਨੂੰ। ਬੀਬੀ ਤਾਂ ਕਾਰ ਦੇ ਵਿੱਚ ਸੀ, ਤਾਂ ਸਾਈਕਲ ਵਾਲਾ ਜਿਹੜਾ ਉਹ ਸਾਈਕਲ ਦੇ ਉੱਤੇ ਸੀ, ਤਾਂ ਉਸ ਨੂੰ ਹਿੱਟ ਕਰਕੇ ਜਦੋਂ ਬੀਬੀ ਨੇ ਕਾਰ ਭਜਾ ਲਈ ਆ ਤਾਂ ਅਸੀਂ ਉਸ ਦਾ ਨੰਬਰ ਜੋ ਆਪਣੇ ਕੈਮਰੇ 'ਚ ਲੈ ਲਿਆ, ਤਾਂ ਫਿਰ ਅਸੀਂ ਖਬਰ ਚਲਾ ਦਿੱਤੀ। ਤਾਂ ਜਦੋਂ ਵੱਡਾ ਗੁਨਾਹ ਕਰਦਾ ਤਾਂ ਉਹ ਵੀ ਫੜਿਆ ਜਾਂਦਾ। ਤਾਂ ਜ਼ਿਆਦਾਤਰ 90% ਅਸੀਂ ਵੇਖਿਆ ਕਿ ਜਿੰਨੇ ਵੀ ਕਾਰਾਂ ਵਿੱਚ ਬੈਠੇ ਹੋਣਗੇ ਤਾਂ ਕਾਰਾਂ ਵਿੱਚ ਸਾਰਿਆਂ ਦੇ ਬੈਲਟਾਂ ਲੱਗੀਆਂ ਹੋਣਗੀਆਂ। ਹੁਣ ਕਾਰ ਵਿੱਚ ਆਮ ਮਾਤੜ ਬੰਦੇ ਤਾਂ ਬਹੁਤ ਘੱਟ ਮਿਲਣਗੇ ਚੰਡੀਗੜ੍ਹ ਦੇ ਵਿੱਚ ਖਾਸ ਕਰ। ਤਾਂ ਚੰਡੀਗੜ੍ਹ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਆਹ ਸਕੂਟਰ ਵਗੈਰਾ, ਟੂ ਵੀਲਰ ਤੁਸੀਂ ਵੇਖਦੇ ਹੋ, ਤਾਂ ਇਹਨਾਂ ਦੇ ਚੱਲਣ ਦਾ ਤਰੀਕਾ ਜਿਹੜਾ ਹੈ, ਉਹ ਲਹਿਦਾ। 90% ਇਹ ਚੀਜ਼ਾਂ ਸਾਡੇ ਧਿਆਨ ਵਿੱਚ ਜ਼ਰੂਰ ਆਈਆਂ ਨੇ ਕਿ ਕਈ ਜਗ੍ਹਾ ਦੇ ਉੱਤੇ ਅਸੀਂ ਇਹ ਟੂ ਵੀਲਰਾਂ ਵਾਲੇ ਜਿਹੜੇ ਆ ਬਿਨਾਂ ਹੈਲਮਟ ਤੋਂ ਚੱਲਦੇ ਵੇਖੇ ਆ ਔਰ ਆਪਣੇ ਹੀ ਤਰੀਕੇ ਨਾਲ ਚੱਲਦੇ ਵੇਖੇ ਆ। ਇਹਨਾਂ ਨੂੰ ਕੋਈ ਰੂਲ ਰੈਗੂਲੇਸ਼ਨ ਦੇ ਨਾਲ ਨਹੀਂ, ਕਿਉਂਕਿ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ, ਭਾਂਤ ਭਾਂਤ ਦੇ ਸਟੇਟਾਂ ਵਿੱਚੋਂ ਆ ਕੇ ਚੰਡੀਗੜ੍ਹ ਦੇ ਵਿੱਚ ਲੋਕ ਰਹਿ ਰਹੇ ਆ ਔਰ ਬਹੁਤ ਸਾਰੀਆਂ ਤਸਵੀਰਾਂ ਇੱਦਾਂ ਦੀਆਂ ਆਉਂਦੀਆਂ। ਲੇਕਿਨ ਗੱਡੀਆਂ ਵਿੱਚ ਅਸੀਂ ਵੇਖੀਏ ਤੇ ਜੇ ਬਾਹਰੋਂ ਵੀ ਕੋਈ ਆਉਂਦਾ ਤਾਂ ਉਸਨੇ ਵੀ ਬੈਲਟ ਲਗਾਈ ਹੁੰਦੀ ਆ, ਤਾਂ ਜੇ ਕੋਈ ਚੰਡੀਗੜ੍ਹ ਦਾ ਰਹਿਣ ਵਾਲਾ ਤੇ ਨੈਚੁਰਲੀ ਉਹ ਵੀ ਬੈਲਟ ਲਗਾ ਕੇ ਨਿਕਲਦਾ, ਘਰ ਤੋਂ ਹੀ ਬੈਲਟ ਲੱਗ ਜਾਂਦੀ ਆ। ਤਾਂ ਇਹੋ ਜਿਹੀਆਂ ਤਸਵੀਰਾਂ ਨੂੰ ਵੇਖ ਕੇ ਤਾਂ ਫਿਰ ਇਹ ਕਹਿਣਾ ਤਾਂ ਬਹੁਤ ਗਲਤ ਹੋਵੇਗਾ ਕਿ ਤੁਸੀਂ ਸਿਰਫ ਗਰੀਬਾਂ ਦੀਆਂ ਖਬਰਾਂ ਕਵਰ ਕਰਦੇ ਹੋ। ਤਾਂ ਇਹ ਦੱਸ ਦਈਏ ਕਿ ਇਹ ਗਲਤੀ ਹੈ ਇਸ ਦੀ, ਜੇ ਗਲਤੀ ਨਾ ਹੋਵੇ ਤਾਂ ਸਾਨੂੰ ਕੋਈ ਨਹੀਂ, ਇਹ ਲੰਘ ਰਿਹਾ ਤਾਂ ਲੰਘ ਜਾਵੇ, ਜਿੱਥੇ ਇੰਨੀ ਦੁਨੀਆ ਲੰਘ ਗਈ ਇਹ ਵੀ ਲੰਘ ਸਕਦਾ। ਲੇਕਿਨ ਜਦੋਂ ਸਾਡੇ ਕੋਲ ਤਸਵੀਰਾਂ ਪਹੁੰਚੀਆਂ ਤਾਂ ਅਸੀਂ ਹਰ ਇੱਕ ਦੇ ਰਿਣੀ ਆ, ਅਸੀਂ ਹਰ ਇੱਕ ਦੇ ਨਾਲ ਚੱਲਣਾ ਹੈ। ਔਰ ਜੇ ਸਾਨੂੰ ਕਿਸੇ ਭੈਣ ਨੇ, ਮਾਂ ਨੇ ਜਾਂ ਚੰਡੀਗੜ੍ਹ 'ਚੋਂ ਹੋਰ ਕਿਸੇ ਸ਼ਖਸ ਨੇ ਇਸ ਤਰ੍ਹਾਂ ਦੀਆਂ ਤਸਵੀਰਾਂ ਭੇਜੀਆਂ, ਤਾਂ ਸਾਡਾ ਫਰਜ਼ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਸ ਤਸਵੀਰ ਨੂੰ ਪ੍ਰਕਾਸ਼ਿਤ ਕਰਨਾ, ਤਾਂ ਜੋ ਗਾਂਹ ਅੱਗੇ ਚੱਲਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਜਾਗਰੂਕ ਹੋ ਸਕੇ। ਤੁਸੀਂ ਇਸ ਵੀਡੀਓ ਬਾਰੇ ਜੋ ਵੀ ਕਮੈਂਟ ਕਰਨਾ ਕਰ ਸਕਦੇ ਹੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।